ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਤਾਂ ਸਾਰੇ ਸੰਸਾਰ ਨੇ ਆਉਣਾ, ਖੁਆਰ ਹੋਏ ਸਭ ਮਿਲੇਂਗੇ ਬੱਚੇ ਸਰਨ ਜੋ ਹੋਏ, ਤੇ ਸਾਰੀ ਦੁਨੀਆ ਇੱਧਰ ਨੂੰ ਤੁਰ ਪਈ ਹੈ। ਜਿੰਨੇ ਜ਼ਿਆਦਾ ਵਿਰੋਧਤਾ ਹੋ ਰਹੀ ਹੈ ਨਾ, ਸਿਆਣੇ ਕਹਿੰਦੇ ਨੇ ਜਦੋਂ ਡੁੱਬਦਾ ਬੰਦਾ ਉਦੋਂ ਜ਼ਿਆਦਾ ਹੱਥ ਮਾਰਦਾ। ਆ ਜਿਹੜੇ ਢਾਈ ਪਰਸੈਂਟ ਦੋ ਪਰਸੈਂਟ ਵਾਲੇ ਤੇ ਕਹਿੰਦੇ ਨੇ ਸਾਨੂੰ ਖਤਰਾ ਹੀ ਕੋਈ ਨਹੀਂ, ਤੇ ਦੂਜੇ ਕਹਿੰਦੇ ਨੇ ਸਾਨੂੰ ਖਤਰਾ ਬਣ ਗਿਆ। ਕਾਹਦਾ ਖਤਰਾ ਬਾਈ? ਤੁਹਾਨੂੰ ਕਾਹਦਾ ਖਤਰਾ ਹੋ ਗਿਆ? ਇਸ ਕਰਕੇ ਉਹ ਸਮਾਂ ਦੂਰ ਨਹੀਂ ਜੋ ਗੁਰੂ ਮਹਾਰਾਜ ਦਾ ਬਚਨ ਹੈ। ਉਹ ਲੋਕ ਚੱਲ ਪਏ ਸਰਚ ਕਰਨ, ਅਸਲੀਅਤ ਕਿੱਥੇ ਹੈ, ਸੱਚ ਕਿੱਥੇ ਹੈ। ਇਹ ਸਿੱਖ ਧਰਮ ਬਣਾਇਆ ਨਹੀਂ ਗਿਆ, ਇਹ ਬਣਿਆ ਬਣਾਇਆ ਅਕਾਲ ਪੁਰਖ ਵੱਲੋਂ ਆਇਆ। ਇਹਨੂੰ ਘੜਿਆ ਨਹੀਂ, ਛਾਂਗਿਆ ਨਹੀਂ, ਇਹ ਜਿਵੇਂ ਦਾ ਬਣਾ ਕੇ ਭੇਜਿਆ ਅਕਾਲ ਪੁਰਖ ਨੇ। ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ, ਜਿਹਦੇ ਵਿੱਚ ਕੋਈ ਮਜ਼ਹਬ ਜਾਤ ਊਚ ਨੀਚ ਨਹੀਂ, ਜਿਹਦੇ ਚ ਇੱਕ ਪੰਗਤ, ਇੱਕ ਸੰਗਤ, ਇੱਕੋ ਬਾਣੀ ਦਾ, ਇੱਕੋ ਹੀ ਬਾਟੇ ਦਾ ਅੰਮ੍ਰਿਤ, ਜਿੱਥੇ ਸਭ ਦਾ ਸਤਿਕਾਰ ਹੈ।